ਹਾਂਜੀ, ਮੇਰਾ ਨਾਮ ਵਿਨੀਤ ਗੌਤਮ ਹੈ। ਕੱਲ੍ਹ ਆਪਾਂ ਦਸ ਸਾਢੇ ਦਸ ਵਜੇ ਟਾਈਮ ਤੇ ਜਾ ਰਹੇ ਸੀਗੇ ਸ਼ਿਵਮ ਢਾਬੇ ਖਾਣਾ ਖਾਣ। ਮੈਂ ਸੀ ਨਾਲ ਫਰੈਂਡ ਸੀਗੇ ਤੇ ਥੋੜ੍ਹੀ ਉਸ ਟਾਈਮ ਰੋਡ ਵੀ ਉੱਦਾਂ ਦੀ ਸੀ। ਆਸਟ੍ਰੇਲੀਅਨ ਬੇਕਰੀ ਵਾਲੀ ਸਾਈਡ ਤੇ ਯਕਦਮ ਈ ਰਿਕਸ਼ਾ ਜਿਹੜਾ ਅੱਗੇ ਆ ਗਿਆ, ਜਿਹਨੂੰ ਆਪਾਂ ਬਚਾਉਂਦੇ ਬਚਾਉਂਦੇ ਜਿਹੜੀ ਸਾਈਡ ਲੱਗ ਗਈ। ਚਲੋ ਨੁ- ਉਹ ਨੁਕਸਾਨ ਹੋਇਆ ਵਾ, ਗੱਡੀ ਅੱਗੇ ਵੱਜ ਗਈ ਆ ਖੰਭੇ ਦੇ ਵਿੱਚ। ਜੋ ਬਿਜਲੀ ਬੋਰਡ ਵਾਲਿਆਂ ਦਾ ਨੁਕਸਾਨ ਹੋਇਆ ਆਪਾਂ ਭਰਾ ਦਾਂ ਮਤਲਬ ਭਰ ਦਾਂਗੇ। ਜੋ ਉਹਦਾ ਵੀ ਇਲਾਜ ਜਿਹੜਾ ਆਪਾਂ ਕਰਵਾ ਰਹੇ ਹਾਂ, ਬਾਕੀ ਜਿੱਦਾਂ ਹੋਏਗਾ ਉੱਦਾਂ ਆਪਾਂ ਕਰਨ ਨੂੰ ਤਿਆਰ।
Sub urban division Gurdaspur, sub division Gurdaspur.
ਦੱਸ।
ਰਾਤ ਸੱਤ ਸੱਤ ਚਾਰ ਚੌਵੀ ਨੂੰ ਮੈਨੂੰ ਰਾਤ ਪ੍ਰਬੋਧ ਚੰਦਰ ਨਗਰ ਤੋਂ ਖਪਤਕਾਰਾਂ ਦਾ ਫੋਨ ਗਿਆ ਕਿ ਸਾਡਾ ਟਰਾਂਸਫਾਰਮ ਜਿਹੜਾ ਪ੍ਰਬੋਧ ਚੰਦਰ ਵਾਲਾ ਸੌ ਕੇਵੀਏ ਕਿਸੇ ਕਾਰ ਵੱਲੋਂ ਟੱਕਰ ਮਾਰ ਕੇ ਟਰਾਂਸਫਾਰਮ ਤੇ ਨਾਲ ਹੋਰ ਤਿੰਨ ਪੋਲ ਜਿਹੜੇ ਉਹ ਤੋੜ ਦਿੱਤੇ ਗਏ ਨੇ। ਮੈਂ ਆ ਕੇ ਮੌਕਾ ਚੈੱਕ ਕੀਤਾ, ਇਸ ਦੀ ਤਰ- ਸੂਚਨਾ ਤੁਰੰਤ ਐਸਡੀਓ ਸਾਹਿਬ ਨੂੰ ਦਿੱਤੀ। ਮਹਿਕਮੇ ਦਾ ਇਸ ਕਾਰ ਦੇ ਐਕਸੀਡੈਂਟ ਨਾਲ ਮਹਿਕਮੇ ਪੀਐਸਪੀਸੀਐਲ ਦਾ ਘੱਟ ਤੋਂ ਘੱਟ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਦੋ ਮਹੱਲਿਆਂ ਦੀ ਬਿਜਲੀ ਪ੍ਰਭਾਵਿਤ ਹੋਈ ਹੈ, ਜੋ ਕਿ ਜੈਂਪਰ ਕੱਟ ਕੇ ਬਾਕੀ ਆਈਟੀਆਈ ਫੀਡਰ ਜਿਹੜਾ ਚਾਲੂ ਕਰ ਦਿੱਤਾ ਗਿਆ, ਦੋ ਟਰਾਂਸਫਾਰਮ ਬੰਦ ਨੇ। ਉਹ ਮੁਲਾਜ਼ਮ ਆਪਣੀ ਜਦੋਜਹਿਦ ਕਰਕੇ ਅੱਜ ਜਿਹੜੀ ਸ਼ਾਮ ਤੱਕ ਉਹਨਾਂ ਦੀ ਬਿਜਲੀ ਬਹਾਲ ਕੀਤੀ ਜਾਵੇਗੀ। ਬਾਕੀ ਜਿਹੜਾ ਉਹਦਾ ਟਰਾਂਸਫਾਰਮ ਦਾ ਜਿਹੜਾ ਉਹ ਡਿਪਾਜ਼ਿਟ ਨਿਰਮਾਣ ਬਣਾ ਕੇ ਐਕਸੀਡੈਂਟ ਪਾਰਟੀ ਕੋਲੋਂ ਜਿਹੜਾ ਉਹ ਖਰਚਾ ਮਹਿਕਮੇ ਕੋਲੋਂ ਪੂਰ ਮਹਿਕਮੇ ਦੀ ਪੂਰਤੀ ਕੀਤੀ ਜਾਵੇਗੀ। ਇਹ ਨੁਕਸਾਨ ਦੀ ਪੂਰਤੀ ਵਾਸਤੇ ਜਿਹੜੀ ਹੈਗੀ ਆ ਥਾਣੇ ਵੀ ਇਹਦੀ ਰਿਪੋਰਟ ਦਰਜ ਕਰਵਾਈ ਗਈ ਹੈ। ਬਹੁਤ ਧੰਨਵਾਦ ਜੀ।
ਸਰ, ਇਹਦੇ ਨਾਲ ਕੋਈ ਨੁਕਸਾਨ ਕੋਈ ਹੋਰ ਗੱਡੀ ਵਾਲਿਆਂ ਦਾ?
ਮਨੋਜ ਸਿੰਘ ਜੀ। ਹਾਂਜੀ, ਗੱਡੀ ਵਾਲਿਆਂ ਦਾ ਵੀ ਜਿਹੜਾ ਹੈਗਾ ਵਾ, ਗੱਡੀ ਸਾਰੀ ਭੱਜ ਚੁੱਕੀ ਆ।
ਕੋਈ ਗੱਡੀ ਦਾ ਨੁਕਸਾਨ ਜਾਂ ਕੋਈ ਕੋਈ ਜਾਨੀ ਮਾਲੀ ਨੁਕਸਾਨ?
ਮਹਿੰਦਰਾ ਦੀ ਐਸ ਯੂ ਵੀ ਸੱਤ ਸੌ ਗੱਡੀ ਹੈ ਤੇ ਜਿਹਦਾ ਨੰਬਰ ਆਪਣਾ ਪੀ ਵੀ ਜ਼ੀਰੋ ਛੇ ਅਠੱਤਰ ਚੌਵੀ ਨੰਬਰ ਹੈ ਗੱਡੀ ਦਾ। ਤੇ ਇਹਦਾ ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ। ਲਾਗੇ ਇੱਕ ਥ੍ਰੀ ਵੀਲਰ ਦਾ ਰੋਡ ਤੇ ਜਾਂਦੇ ਉਹਦੇ ਨਾਲ ਵੀ ਨੁਕਸਾਨ।
ਇਹ ਸਰ ਗੱਡੀ ਕਿੱਧਰੋਂ ਆ ਰਹੀ ਸੀ?
ਗੱਡੀ ਦੱਸਣ ਮੁਤਾਬਕ ਲਾਗੇ ਖਪਤਕਾਂ ਦੇ Gurdaspur ਸਾਈਡ ਤੋਂ ਗੱਡੀ ਵੀ ਤੇ ਟੈਂਪੂ ਦੋਵੇਂ Gurdaspur ਸਾਈਡ ਤੋਂ ਆ ਰਹੇ ਸੀ ਤੇ ਕੋਈ ਪੰਜਾਹ ਪੰਜਾਹ ਤੋਂ ਸੱਠ ਮੀਟਰ ਪਿੱਛੇ ਐਕਸੀਡੈਂਟ ਹੋਇਆ, ਮੁੜ ਕੇ ਕਾਬੂ 'ਚ ਹੋ ਕੇ ਗੱਡੀਆਂ ਆ ਕੇ ਬਿਜਲੀ ਦੇ ਖੰਭਿਆਂ ਨਾਲ ਵੱਜੀਆਂ ਨੇ, ਜਿਹਦੇ ਨਾਲ ਬਿਜਲੀ ਬੋਰਡ ਦਾ ਨੁਕਸਾਨ ਹੋਇਆ।